ਛਕੇ ਲੋਹ ਛੱਕੰ। ਸੂਰਮੇ ਸ਼ਸਤਰਾਂ ਦੀ ਸਾਜ ਸਜਾਵਟ ਨਾਲ ਸਜੇ ਹੋਏ ਹਨ। ਮੁਖੰ ਬਾਰ ਬੰਕੰ। ਅਤੇ ਮੂੰਹ ਤੋਂ ਮਾਰੋ ਮਾਰੋ ਬੋਲਦੇ ਹਨ। ਮੁਖੰ ਮੁੱਛ ਬੱਕੰ। ਸੂਰਮਿਆਂ ਦੇ ਮੂੰਹ ਉੱਤੇ ਕੁੰਡਲੀਆਂ ਮੁੱਛਾਂ ਹਨ। ਭਿਰੇ ਛਾੜ ਸੰਕੰ। ਅਤੇ ਨਿਸੰਗ ਹੋ ਕੇ ਲੜ ਰਹੇ ਹਨ। ਹੰਕੰ ਹਾਕ ਬਾਜੀ। ਯੋਧਿਆਂ ਨੇ ਘੋੜਿਆਂ ਬਾਜੀਆਂ ਨੂੰ ਹੱਕ ਕੇ ਘਿਰੀ ਸੈਣ ਸਾਜੀ, ਸੈਨਾ ਨੂੰ ਘੇਰ ਲਿਆ ਹੈ। ਚਿਰੇ ਚਾਰ ਢੁਕੇ। ਚਿੜੇ ਹੋਏ ਸੂਰਮੇ ਚੌਹਾਂ ਪਾਸਿਆਂ ਤੋਂ ਢੁੱਕ ਰਹੇ ਹਨ। ਮੁਖੰ ਮਾਰ ਕੂਕੇ। ਅਤੇ ਮੂੰਹ ਤੋਂ ਮਾਰੋ ਮਾਰੋ ਬੋਲ ਰਹੇ ਹਨ। ਰੁਕੇ ਸੂਰ ਸਾਗੰ। ਸਾਗਾਂ ਨਾਲ ਸੂਰਮੇ ਅਟਕੇ ਹੋਏ ਹਨ। ਮਨੋ ਸਿੰਧ ਗੰਗੰ। ਮਾਨੋ ਸਮੁੰਦਰ ਨਾਲ ਗੰਗਾ ਮਿਲ ਗਈ ਹੋਵੇ। ਢਹੇ ਨਾਲ ਢੰਕੰ। ਕਈ ਢਾਲਾਂ ਦੇ ਓਹਲੇ ਲੁਕ ਗਏ ਹਨ। ਕਿਰਪਾਨੰ ਕੜੰਕੰ। ਅਤੇ ਢਾਲ ਉੱਤੇ ਵੱਜਣ ਕਾਰਨ ਕਿਰਪਾਨਾਂ ਨੂੰ ਕੜਕਾ ਦਿੰਦੇ ਹਨ। ਹੰਕੰ ਹਾਕ ਬਾਜੀ। ਘੋੜਿਆਂ ਨੂੰ ਲਲਕਾਰਿਆ ਜਾਂ ਹੱਕਿਆ ਜਾ ਰਿਹਾ ਹੈ। ਨਚੇ ਤੁੰਦ ਤਾਜੀ। ਉਹ ਤੇਜ਼ ਚਾਲ ਵਾਲੇ ਘੋੜੇ ਨੱਚਦੇ ਹਨ। ਰੁਸੰ ਰੁਦਰ ਭਾਗੇ। ਸੂਰਮੇ ਰੌਦਰ ਰਸ ਵਿੱਚ ਰੰਗੇ ਹੋਏ ਹਨ। ਭਿਰੇ ਰੋਸ ਜਾਗੇ। ਅਤੇ ਕ੍ਰੋਧਿਤ ਹੋਣ ਤੇ ਲੜ ਰਹੇ ਹਨ। ਗਿਰੇ ਸੁਧ ਸੇਲੰ। ਤਿੱਖੇ ਨੇਜਿਆਂ ਨਾਲ ਸੂਰਮੇ ਡਿੱਗੇ ਪਏ ਹਨ। ਭਈ ਰੇਲ ਪੇਲੰ। ਅਤੇ ਉਹਨਾਂ ਵਿੱਚ ਧੱਕਮ ਧੱਕੀ ਹੋ ਰਹੀ ਹੈ। ਪਲੰ ਹਾਰ ਨੱਚੇ। ਮਾਸਾਹਾਰੀ ਜੀਵ ਨੱਚ ਰਹੇ ਹਨ। ਰਣੰ ਬੀਰ ਮੱਚੇ। ਅਤੇ ਯੁੱਧ ਵਿੱਚ ਸੂਰਮੇ ਚਾਉ ਨਾਲ ਜੁਟੇ ਹੋਏ ਹਨ। ਹਸੇ ਮਾਸ ਹਾਰੀ। ਮਾਸ ਖਾਣ ਵਾਲੇ ਹੱਸ ਰਹੇ ਹਨ। ਨੱਚੇ ਭੂਤ ਭਾਰੀ। ਅਤੇ ਵੱਡੇ ਭੂਤ ਨੱਚ ਰਹੇ ਹਨ। ਮਹਾ ਢੀਠ ਢੂਕੇ। ਬਹੁਤੇ ਨਿਡਰ ਯੋਧੇ ਭਿੜਨ ਲਈ ਉਲਰੇ ਹੋਏ ਹਨ। ਮੁਖੰ ਮਾਰ ਕੂਕੇ। ਅਤੇ ਮੁਖ ਵਿੱਚੋਂ ਮਾਰੋ ਮਾਰੋ ਬੋਲ ਰਹੇ ਹਨ। ਗੱਜੈ ਗੈਣ ਦੇਵੀ। ਆਕਾਸ਼ ਵਿੱਚ ਦੇਵੀ ਗੱਜ ਰਹੀ ਹੈ। ਮਹਾ ਅੰਸ ਭੇਵੀ। ਜੋ ਮਹਾਕਾਲ ਤੋਂ ਪੈਦਾ ਹੋਈ ਹੈ, ਅਰਥਾਤ ਮਹਾਕਾਲ ਦੀ ਸ਼ਕਤੀ ਹੈ। ਭਲੇ ਭੂਤ ਨਾਚੰ। ਭੂਤ ਚੰਗੀ ਤਰ੍ਹਾਂ ਨੱਚ ਰਹੇ ਹਨ। ਰਸੰ ਰੁਦਰ ਰਾਚੰ।
ਅਤੇ ਰੋਦਰ ਰਸ ਵਿੱਚ ਮਗਨ ਹਨ। ਭਿਰੈ ਬੈਰ ਰੂਝੈ। ਵੀਰ ਸੈਨਿਕ ਵੈਰ ਨਾਲ ਭਰੇ ਪੀਤੇ ਭਿੜ ਰਹੇ। ਮਹਾਜੋਧ ਜੂਝੈ। ਅਤੇ ਵੱਡੇ ਯੋਧੇ ਜੂਝ ਰਹੇ ਹਨ। ਝੰਡਾ ਗੱਡ ਗਾਢੈ। ਦ੍ਰਿੜਤਾ ਨਾਲ ਝੰਡੇ ਗੱਡ ਰਹੇ ਹਨ। ਬਜੇ ਬੈਰ ਬਾਢੇ। ਅਤੇ ਵੈਰ ਵਧਾ ਕੇ ਲਲਕਾਰੇ ਮਾਰ ਰਹੇ ਹਨ। ਗਜੰ ਗਾਹ ਬਾਧੇ। ਸਿਰ ਉੱਤੇ ਭੂਖਣ ਸਜਾਏ ਹੋਏ ਹਨ। ਧਨੁਰ ਬਾਣ ਸਾਧੇ। ਅਤੇ ਤੀਰ ਕਾਮਣਾ ਸਾਧੀਆਂ ਹੋਈਆਂ ਹਨ। ਬਹੇ ਆਪ ਮੱਧੰ। ਆਪਸ ਵਿੱਚ ਤੀਰ ਚਲਾਉਂਦੇ ਹਨ। ਗਿਰੈ ਅੱਧ ਅੱਧੰ। ਅਤੇ ਅੱਧੇ ਅੱਧੇ ਟੁਕੜੇ ਹੋ ਕੇ ਡਿੱਗ ਪੈਂਦੇ ਹਨ। ਗਜੰ ਬਾਜ ਜੂਝੇ। ਹਾਥੀ ਅਤੇ ਘੋੜੇ ਵੀ ਜੂਝ ਰਹੇ ਹਨ। ਬਲੀ ਬੈਰ ਰੁੱਝੇ। ਅਤੇ ਸੂਰਵੀਰ ਵੀ ਵੈਰ ਵਿੱਚ ਰੁੱਝੇ ਹੋਏ ਹਨ। ਨਿਰਭੈ ਸ਼ਸਤਰ ਬਾਹੈ। ਨਿਰਭੈ ਹੋ ਕੇ ਸ਼ਸਤਰ ਚਲਾਉਂਦੇ ਹਨ। ਉਭੈ ਜੀਤ ਚਾਹੈ। ਅਤੇ ਦੋਹਾਂ ਪਾਸਿਆਂ ਦੇ ਸੂਰਮੇ ਆਪਣੀ ਹੀ ਜਿੱਤ ਚਾਹੁੰਦੇ ਹਨ। ਗੱਜੇ ਆਨ ਗਾਜੀ। ਅਣਖ ਵਾਲੇ ਸੂਰਮੇ ਗੱਜ ਰਹੇ ਹਨ। ਨਚੇ ਤੁੰਦ ਤਾਜੀ। ਤਿੱਖੀ ਚਾਲ ਵਾਲੇ ਘੋੜੇ ਨੱਚ ਰਹੇ ਹਨ। ਹੰਕੰ ਹਾਕ ਬੱਜੀ। ਲਲਕਾਰੇ ਅਤੇ ਲਲਕਾਰਾ ਵੱਜ ਰਿਹਾ ਹੈ। ਫਿਰੈ ਸੈਣ ਭੱਜੀ। ਅਤੇ ਸੈਨਾ ਇੱਧਰ ਉੱਧਰ ਭੱਜੀ ਫਿਰਦੀ ਹੈ। ਮੰਦ ਮਤ ਮਾਤੇ। ਸੂਰਮੇ ਸ਼ਰਾਬ ਨਾਲ ਮਸਤੇ ਹੋਏ ਹਨ। ਰਸੰ ਰੁਦਰ ਰਾਤੇ। ਰੌਦਰ ਰਸ ਵਿੱਚ ਪੂਰੀ ਤਰ੍ਹਾਂ ਮਗਨ ਹੈ। ਗੰਜ ਜੂਹ ਸਾਜੇ। ਹਾਥੀ ਦੇ ਝੁੰਡ ਸਜੇ ਹਨ। ਭਿਰੇ ਰੋਸ ਬਾਜੇ। ਅਤੇ ਰੋਸ ਵਧਾ ਕੇ ਭਿੜ ਰਹੇ ਹਨ। ਝਮੀ ਤੇਜ ਤੇਗੰ। ਤੇਜ਼ ਤਲਵਾਰਾਂ ਇਸ ਤਰ੍ਹਾਂ ਚਮਕ ਰਹੀਆਂ ਹਨ। ਘਨੰ ਬਿਜ ਬੇਗੰ। ਜਿਵੇਂ ਬੱਦਲਾਂ ਵਿੱਚ ਬਿਜਲੀ ਦੀ ਚਾਲ ਹੋਵੇ। ਬਹਿ ਬਾਰ ਬੈਰੀ। ਵੈਰੀਆਂ ਦੇ ਘੋੜੇ ਇਉਂ ਨੱਸੇ ਫਿਰਦੇ ਹਨ। ਜਲੰ ਜਿਉ ਗੰਗੈਰੀ। ਜਿਉਂ ਜਲ ਉੱਤੇ ਗੰਗੈਰੀ ਜਲ ਜੁਲਾਹਾ ਭੱਜਿਆ ਫਿਰਦਾ ਹੈ। ਆਪੋ ਆਪ ਬਾਹੰ। ਆਪਸ ਵਿੱਚ ਆਮਣੋ ਸਾਹਮਣੇ ਸ਼ਸਤਰ ਚਲਾਉਂਦੇ ਹਨ। ਉਬੈ ਜੀਤ ਚਾਹੰ। ਦੋਵੇਂ ਪਾਸੇ ਆਪਣੀ ਆਪਣੀ ਜਿੱਤ ਚਾਹੁੰਦੇ ਹਨ। ਰਸੰ ਰੁਦਰ ਰਾਤੇ।
ਰੌਦਰ ਰਸ ਵਿੱਚ ਰਤੇ ਹੋਏ ਹਨ। ਮਹਾਮਤ ਮਾਤੇ, ਨਸ਼ੇ ਵਿੱਚ ਬਹੁਤ ਮਸਤ ਹੋਏ ਹੋਏ ਹਨ। ਭੁਯੰਗ ਪ੍ਰਿਆਤ ਛੰਦ। ਭੁਯੰਗ ਪ੍ਰਿਆਤ ਨਾਮ ਦਾ ਇਹ ਛੰਦ ਹੈ। ਮਚੇ ਬੀਰ ਬੀਰੰ ਅਭੂਤੰ ਭਿਆਨੰ। ਸੂਰਮੇ ਸੂਰਮਿਆਂ ਨਾਲ ਲੜਦੇ ਹੋਏ ਅਲੌਕਿਕ ਅਤੇ ਭਿਆਨਕ ਹੋ ਗਏ ਹਨ। ਬਜੀ ਭੇਰ ਪੁੰਕਾਰ ਧੁਕੇ ਨਿਸ਼ਾਨੰ। ਵੱਜਦੀਆਂ ਭੇਰੀਆਂ ਦੀ ਪੁੰਕਾਰ ਅਤੇ ਧੋਸਿਆਂ ਦੀ ਧੁੰਕਾਰ ਸੁਣਾਈ ਦਿੰਦੀ ਹੈ। ਨਵੰ ਨਦ ਨਿਸ਼ਾਨ ਗੱਜੇ ਗਹੀਰੰ। ਨਵੇਂ ਧੋਸਿਆਂ ਦੇ ਵਣਜ ਨਾਲ ਗੰਭੀਰ ਸ਼ਬਦ ਨਿਕਲਦਾ ਹੈ। ਫਿਰੈ ਰੁੰਡ ਮੁੰਡਨ ਤਨਨ ਤਛ ਤੀਰੰ। ਅਤੇ ਰੁੰਡ ਮੁੰਡ ਅਤੇ ਤੀਰਾਂ ਨਾਲ ਪੱਛੇ ਹੋਏ ਸਰੀਰ ਯੁੱਧ ਭੂਮੀ ਵਿੱਚ ਇੱਧਰ ਉੱਧਰ ਫਿਰ ਰਹੇ ਹਨ। ਬਹੇ ਖੱਗ ਖੇਤੰ ਖਿਆਲਨ ਕਤੰਗੰ। ਯੁੱਧ ਭੂਮੀ ਵਿੱਚ ਤਲਵਾਰ ਚੱਲਦੀ ਹੈ। ਤੀਰਾਂ ਖਤੰਗ ਦੀ ਸ਼ਿਸ਼ਤਾ ਖਿਆਲਨ ਬੰਨ੍ਹ ਕੇ ਬੌਛਾਰ ਹੁੰਦੀ ਹੈ। ਰੁਲੇ ਤਛ ਮੁਛੰ ਮਹਾਜੋਗ ਜੰਗੰ। ਵੱਡੇ ਵੱਡੇ ਯੋਧੇ ਵੱਡੇ ਕੱਟੇ ਰਣ ਵਿੱਚ ਰੁਲ ਰਹੇ ਹਨ। ਬੰਦੇ ਬੀਰ ਬਾਨਾ ਬੜੇ ਐਠ ਵਾਰੇ। ਵੱਡੇ ਆਕੜ ਖਾਨ ਯੋਧਿਆਂ ਨੇ ਸ਼ਹਾਦਤ ਦੇ ਬਾਣੇ ਸਜਾਏ ਹੋਏ ਹਨ। ਘੁਮੈ ਲੋਹ ਘੁੱਟੰ ਮਨੋ ਮਤਵਾਰੇ। ਉਹ ਸ਼ਸਤਰਾਂ ਲੋਹ ਦੇ ਵਾਰ ਸਹਿ ਕੇ ਘੁੱਟ ਭਰ ਕੇ ਯੁੱਧ ਭੂਮੀ ਵਿੱਚ ਮਤਵਾਲੇ ਹੋਏ ਫਿਰਦੇ ਹਨ। ਉਠੀ ਕੂਹ ਜੂਹੰ ਸਮਰ ਸਾਰ ਬੱਜੀਆਂ। ਯੁੱਧ ਭੂਮੀ ਵਿੱਚ ਸ਼ਸਤਰਾਂ ਦੇ ਇੱਕ ਦੂਜੇ ਉੱਤੇ ਵੱਜਣ ਨਾਲ ਹਰ ਪਾਸੇ ਰੌਲਾ ਪੈ ਗਿਆ ਹੈ। ਕਿਦੋ ਅੰਤ ਕੇ ਕਾਲ ਕੋ ਮੇਘ ਗੱਜੀਆਂ। ਜਿਵੇਂ ਕਿਤੋਂ ਪਰਲੋ ਦੇ ਸਮੇਂ ਦੇ ਬੱਦਲ ਗੱਜ ਰਹੇ ਹਨ। ਭਈ ਧੀਰ ਭੀਰੰ ਕਮਾਨਨ ਕੜਕਿਆਂ। ਤੀਰਾਂ ਦੀ ਬੌਛਾਰ ਲੱਗ ਗਈ ਹੈ ਅਤੇ ਕਾਮਨਾਂ ਕੜਕਣ ਲੱਗ ਗਈਆਂ ਹਨ। ਬਜੇ ਲੋਹ ਕਰੋਹੰ ਮਹਾ ਜੰਗ ਮਚੀਆਂ। ਕ੍ਰੋਧ ਨਾਲ ਸ਼ਸਤਰ ਇੱਕ ਦੂਜੇ ਉੱਤੇ ਵੱਜਦੇ ਹਨ ਅਤੇ ਵੱਡਾ ਯੁੱਧ ਮਚਿਆ ਹੋਇਆ ਹੈ। ਬਿਰਚੇ ਮਹਾ ਜੰਗ ਯੋਧਾ ਜੁਆਨੰ। ਜਵਾਨ ਸੂਰਮਿਆਂ ਨੇ ਵੱਡਾ ਯੁੱਧ ਰਚ ਦਿੱਤਾ ਹੈ। ਖੁਲੇ ਖੱਗ ਖੱਤਰੀ ਅਭੂਤੰ ਭਿਆਨੰ। ਮਿਆਨ ਵਿੱਚੋਂ ਤਲਵਾਰਾਂ ਕੱਢ ਕੇ ਸੂਰਮੇ ਅਦੁੱਤੀ ਅਤੇ ਭਿਆਨਕ ਰੂਪ ਵਾਲੇ ਹੋ ਗਏ ਹਨ। ਬਲੀ ਜੁਝ ਰੁਝੈ ਰਸੰ ਰੁਦਰ ਰਤੇ। ਰੁਦਰ ਰਸ ਵਿੱਚ ਰਤੇ ਹੋਏ ਬਲਵਾਨ ਯੋਧੇ ਯੁੱਧ ਵਿੱਚ ਰੁੱਝ ਗਏ ਹਨ। ਮਿਲੇ ਹੱਥ ਬਖੰ ਮਹਾ ਤੇਜ ਤੱਤੇ।
ਅਤੇ ਪ੍ਰਚੰਡ ਰੂਪ ਧਾਰ ਕੇ ਇੱਕ ਦਲ ਦੇ ਵੈਰੀ ਦੂਜੇ ਦਲ ਨਾਲ ਗੁੱਥਮ ਗੁੱਥਾ ਹੋ ਗਏ ਹਨ। ਝਮੀ ਤੇਜ ਤੇਗੰ ਸੋ ਰੋਸੰ ਪਰਹਾਰੰ। ਤੇਜ਼ ਤਲਵਾਰਾਂ ਚਮਕਦੀਆਂ ਹਨ, ਗੁੱਸੇ ਨਾਲ ਵਾਰ ਹੁੰਦੇ ਹਨ। ਰੁਲੇ ਰੁੰਡ ਮੁੰਡੰ ਉਠੀ ਸ਼ਸਤਰ ਚਾਰੰ। ਰੁੰਡ ਮੁੰਡ ਰੁਲ ਰਹੇ ਹਨ, ਸ਼ਸਤਰਾਂ ਦੇ ਵੱਜਣ ਨਾਲ ਅੱਗ ਦੀਆਂ ਚਿੰਗਾਰੀਆਂ ਨਿਕਲਦੀਆਂ ਹਨ। ਭਬਕੰਤ ਬੀਰੰ ਭਬਕੰਤ ਕਾਇੰ। ਸੂਰਮੇ ਭਬਕਾਂ ਮਾਰ ਰਹੇ ਹਨ, ਘਾਵਾਂ ਤੋਂ ਲਹੂ ਭੱਕ ਭੱਕ ਕਰਕੇ ਨਿਕਲ ਰਿਹਾ ਹੈ। ਮਨੋ ਜੁਧ ਇੰਦਰੰ ਜੁਟਿਓ ਬਿਰਤਾਰਿਅੰ। ਇੰਜ ਪ੍ਰਤੀਤ ਹੁੰਦਾ ਹੈ ਕਿ ਇੰਦਰ ਅਤੇ ਵਿਰਤਾਸੁਰ ਦਾ ਯੁੱਧ ਹੋ ਰਿਹਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।